ਸਾਰੇ ਹੀ ਕਿਸਾਨ ਵੀਰਾਂ ਨੂੰ ਸਾਡੇ YouTube channel ਕਰਾਮਾਤੀ ਜੱਟ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਅਸੀਂ ਨਵੇਂ ਸੁਪਰ ਸੀਡਰਾਂ ਦੀ subsidy ਨਿਕਲੀ ਆ, ਉਹਦੇ ਵਿੱਚ ਅਸੀਂ ਦਸ਼ਮੇਸ਼ ਦਾ ਸੁਪਰ ਸੀਡਰ ਜੋ ਮਲੇਰਕੋਟਲਾ ਹੈਗਾ ਉਹਨਾਂ ਦਾ ਲੈ ਕੇ ਆਏ ਆ। ਇਹਦੇ ਵਿੱਚ ਤੁਹਾਨੂੰ ਖਾਸ ਖਾਸ ਫੰਕਸ਼ਨ ਦੱਸਾਂਗੇ ਤੇ ਇਹਦੀ ਕੁਆਲਿਟੀ ਦੇ ਬਾਰੇ, ਕਿਉਂਕਿ ਹਰੇਕ ਸੁਪਰ ਸੀਡਰ ਉਹਦੀ ਕੁਆਲਿਟੀ ਦੇ ਉੱਤੇ ਨਿਰਭਰ ਹੈਗਾ, ਕੰਪਨੀ ਦੇ ਉੱਤੇ ਨਿਰਭਰ ਹੈਗਾ। ਇਸ ਕਰਕੇ ਕਿਸਾਨ ਵੀਰੋ, ਤੁਹਾਨੂੰ ਅਸੀਂ ਇਹਦੇ ਵਿੱਚ ਕੁਛ ਖਾਸ ਗੱਲਾਂ ਦੱਸਾਂਗੇ ਤੇ ਇਹਨੂੰ ਆਪਾਂ ਕਿਵੇਂ ਰੂਟਾਵੇਟਰ ਤੋਂ ਸੁਪਰ ਸੀਡਰ, ਸੁਪਰ ਸੀਡਰ ਤੋਂ ਰੂਟਾਵੇਟਰ ਬਣਾ ਸਕਦੇ ਹਾਂ। ਤੇ ਇਹਦੇ ਨਾਲ ਹੀ ਸਟੈਂਡ ਆਉਂਦਾ। ਫਿਲਹਾਲ ਅਸੀਂ ਇਹ ਸਟੈਂਡ ਤੇ ਲਾਇਆ ਨਹੀਂ ਗਾ, ਹਜੇ ਲਿਆ ਕੇ ਖੜਾਏ ਹੈਗੇ ਤੇ ਲਾਵਾਂਗੇ। ਇਸ ਕਰਕੇ ਕਿਸਾਨ ਵੀਰੋ, ਜੋ ਆਪਣੀ ਇਹ 8 ਫੁੱਟਾ ਸੁਪਰ ਸੀਡਰ ਹੈਗਾ ਦਸ਼ਮੇਸ਼ ਦਾ, ਜਿਹੜੀ ਤੇ ਇਹਦੀ ਆਹ ਹਿੱਚ ਹੈਗੀ, ਜਿਹੜੀ ਹਿੱਚ ਹੈਗੀ ਇਹ 8 mm ਦੀ, ਜਿਹੜੇ ਥੱਲੇ ਆ ਸੇਰਵੇ ਲੱਗੇ ਵੇ ਹੈਗੇ ਇਹ 10 mm ਦੇ ਹੈਗੇ। ਆਹ ਸੇਰਵੇ, ਆਹ ਸੇਰਵੇ ਟੇਢੇ ਲੁੱਟ, ਹੈਵੀ ਡਿਊਟੀ 3 ਇੰਚੀ ਪਾਈਪ ਫੁੱਲ। ਵੱਡੀ ਖਾਸੀਅਤ ਕੀ ਹੈ ਇਹਦੇ ਵਿੱਚ? ਜਦੋਂ ਆਪਾਂ ਮੰਨ ਕੇ ਚੱਲੋ ਕੋਈ ਕੋਸਾ ਕੋਈ ਕੋਸਾ, ਇੱਕ ਤਾਂ ਇਹ ਜਦੋਂ ਆਪਾਂ ਚਲਾਉਣੇ ਆ ਖੇਤ ਦੇ ਵਿੱਚ ਰੂਟਾਵੇਟਰ, ਉਦੋਂ ਇਹਦੀ ਵਾਈਬ੍ਰੇਸ਼ਨ 0% ਆ। ਕਈਆਂ ਦੇ ਮੰਨ ਕੇ ਚੱਲੋ ਇੱਥੇ ਆਪਣੀ ਆਹ ਕਿੱਲੀ ਦੇ ਵਿੱਚੋਂ ਕੱਲੀ ਸਿਰਫ ਆਪਾਂ ਆਹ ਕੱਢਣੀ ਹੈਗੀ, ਇੱਕ ਆਹ ਸੀਗੀ ਕਿੱਲੀ ਆਪਣੀ, ਇੱਕ ਇਹ ਕੱਢਣੀ ਹੈਗੀ ਤੇ ਇੱਕ ਕਿਸਾਨ ਵੀਰੋ ਆਹ ਨਟ ਖੋਲ੍ਹਣਾ ਇਕੱਲਾ, ਸਿਰਫ ਮਿੰਟ 2 ਨਹੀਂ ਲੱਗਦੇ, ਕਿਉਂਕਿ ਕਿੱਲੀਆਂ ਦੇ ਵਿੱਚ ਕਈ ਵਾਰ ਜੋ ਟੈਂਕੀ ਦੇ ਵਿੱਚ ਕਹਾਂ ਤਾਹਾਂ ਆਪਣਾ ਕੁਆਂਟਲ ਦੇ ਉੱਤੇ ਦਾਣੇ ਹੋ ਜਾਂਦੇ ਹੈਗੇ ਵੀ ਰੇਹ ਦਾਣੇ, ਤੇ ਉਦੋਂ ਵਾਈਬ੍ਰੇਸ਼ਨ ਕਰਨ ਲੱਗ ਜਾਂਦੀ ਹੈ ਟੈਂਕੀ, ਜਿਹਦੇ ਕਰਕੇ ਉਹ ਵਾਈਬ੍ਰੇਸ਼ਨ ਕਰਨ ਲੱਗ ਜਾਂਦੀ ਹੈਗੀ, ਕਿਉਂਕਿ ਉਦੋਂ ਦਾਣੇ ਜਾਂ ਰੇਹ ਘੱਟ ਪੈਣ ਲੱਗ ਜਾਂਦਾ ਹੈਗਾ। ਇਸ ਕਰਕੇ ਸਿਰਫ ਇਕੱਲਾ ਆਹ ਨਟ, ਇਕੱਲਾ ਇਹ ਸਿਰਫ ਨਟ ਖੋਲ੍ਹਣਾ ਗਾ ਤੇ ਬਸ ਤੁਸੀਂ ਟਰੈਕਟਰ ਬਾਹਰ ਨਹੀਂ ਕੱਢਣਾ ਗਾ, ਐਟੋਮੈਟਿਕ ਹੀ ਬਸ ਇਹ ਆਪਣਾ ਰੂਟਾਵੇਟਰ ਬਣ ਜਾਊਗਾ। ਕੋਈ ਇਹਦੇ ਫੱਟਾ ਲਾਉਣ ਦੀ ਲੋੜ ਨਹੀਂ ਗੀ, ਇਹਦੇ ਸਾਈਜ਼ ਉਸ ਹਿਸਾਬ ਨਾਲ ਹੀ ਬਣਾਇਆ ਵਾ ਗਾ ਵੀ ਫੱਟੇ ਦੀ ਲੋੜ ਨਾ ਪਵੇ। ਦੂਜੀ ਗੱਲ ਆਹ ਸੀਗੀ, ਇਹ ਥੱਲੇ ਨੂੰ ਕਰਨਾ ਪੈਂਦਾ ਸਟੈਂਡ ਇਹ, ਤੇ ਉੱਧਰ ਸਟੈਂਡ ਆ ਗਿਆ ਤੇ ਮਗਰ ਹੋਰ ਲੱਗ ਜਾਂਦਾ ਸਟੈਂਡ। ਤੇ ਇਹਦੀ ਟੈਂਕੀ ਆ ਜਿਹੜੀ ਉਹ ਬਹੁਤ ਖੁੱਲ੍ਹੀ ਹੈਗੀ, ਐਂ ਨੀਗਾ ਵੀ ਗੱਟਾ ਅੜ ਜੂ ਇਹਦੇ ਵਿੱਚ। ਤੁਹਾਨੂੰ ਮੈਂ ਦਿਖਾਉਣਾ ਗਾ।
ਬਹੁਤ ਜ਼ਿਆਦਾ ਖੁੱਲ੍ਹੀ ਟੈਂਕੀ ਹੈਗੀ, ਕੋਈ ਗੱਟਾ ਨਹੀਂ ਅੜਦਾ, ਕੋਈ ਰੇਹ ਦਾ ਗੱਟਾ ਨਹੀਂ ਅੜਦਾ ਗਾ। ਅਤੇ ਇੱਕ ਜਿਹੜੇ ਆਪਣੇ ਆਹ ਲਵਾਏ ਵੇ ਹੈਗੇ ਸਾਈਡ 'ਤੇ, ਜਿਹੜਾ ਸਾਈਡ ਵਾਲਾ ਆਪਣਾ ਪੋਰ ਹੈਗਾ ਉਹਦੇ ਵਾਸਤੇ ਆ ਇਹ। ਉਹਦੇ ਵਿੱਚ ਕੀ ਹੈ ਕਿਸਾਨ ਵੀਰੋ, ਕਈ ਵਾਰ ਆਪਾਂ ਸਰ੍ਹੋਂ ਦਾ ਆੜ ਕੱਢਣੀ ਹੈਗੀ ਜਾਂ ਹੋਰ, ਆਪਾਂ ਉੱਥੇ ਉਤਲੇ ਗੇੜੇ ਦੇ ਵਿੱਚ ਆਪਾਂ ਸਰ੍ਹੋਂ ਪਾ ਸਕਦੇ ਇਹਦੇ ਵਿੱਚ, ਅਤੇ ਆਪਣੀ ਜਿਹੜੀ ਆੜ ਆ ਗਈ ਉਹ ਆਟੋਮੈਟਿਕ, ਆਪਾਂ ਨੂੰ ਕੋਈ ਉਹ ਨਹੀਂ ਕਰਨ ਦੀ ਲੋੜ, ਉਹ ਆੜ ਦਾ ਸਿੱਟਾ ਦਿੰਦੀ ਤੁਰੇ ਜਾਂਦੇ। ਜਾਂ ਕਈ ਵਾਰ ਐਂ ਹੁੰਦਾ ਵੀ ਇਹ ਕਈ ਵਾਰ ਕਿਸਾਨਾਂ ਨੇ ਮੰਨ ਕੇ ਚੱਲੋ ਵੀ ਉਸ ਤੋਂ ਬਾਅਦ ਅਗਲਾ ਵਿੱਚ ਰੱਖਣ ਲੱਗ ਜਾਂਦਾ ਗਾ, ਅਤੇ ਵੱਟ ਨਾਲ ਜਦੋਂ ਹੁੰਦਾ ਆਪਣਾ ਉੱਥੇ ਆਪਾਂ ਨੂੰ ਸਿੱਟਾ ਦੇਣਾ ਪੈਂਦਾ, ਦੂਰ ਚਲੀ ਜਾਂਦੀ ਹੈਗੀ ਕਣਕ ਵੀ, ਅਤੇ ਉਦੋਂ ਆਪਾਂ ਫਿਰ ਉਹ ਦੂਜੀ ਵਾਰ ਆਪਾਂ ਨੂੰ ਉਨੀ ਕੁ ਕਣਕ ਇਹਦੇ 'ਚ ਪਾ ਕੇ ਉਹ ਨਾਲ ਸਿੱਟਾ ਦਿੱਤਾ ਜਾਂਦਾ ਅਤੇ ਨਾਲੇ ਬੀਜੀ ਜਾਂਦੀ ਹੈਗੀ। ਅਤੇ ਬਾਕੀ ਇਹਦੇ ਵਿੱਚ ਫਿਰ ਐਂ ਹੁੰਦਾ ਗਾ ਵੀ ਦੂਜੀ ਕਣਕ ਦੇ ਵਿੱਚ ਰਲੇ ਨਾ, ਕਿਉਂਕਿ ਫਿਰ ਐਵੇਂ ਵੇਸਟਿੰਗ ਦੇ ਵਿੱਚ ਜਾਂਦੀ ਹੈ, ਅਤੇ ਆਪਾਂ ਓਰਾ ਉਹਦਾ ਵਿੱਚ ਨੂੰ ਕੱਢ ਲੈਂਦੇ ਤੇ ਫਿਰ ਸਾਰੇ ਓਰਿਆਂ ਨਾਲ ਹੀ ਬੀਜੀ ਜਾਂਦੀ ਹੈ। ਅਤੇ ਜਿਹੜੀ ਇਹਦੀ ਪਲੇਟ ਆ ਗਈ ਆਹ ਟੈਂਕੀ ਦੀ, ਇਹ ਹੈਗੀ ਆ 12 ਗੇਜ ਮੋਟੀ। ਅਤੇ ਇੱਕ ਕਿਸਾਨ ਵੀਰੋ ਇਹ 'ਚ ਹੋਰ ਵੀ ਹੈਗਾ ਸਹੂਲਤ ਹੈਗੀ, ਜਿਵੇਂ ਹੁਣ ਆਹ ਆਪਣੇ ਹੈਵੀ ਪਲਾਸਟਿਕ ਦੇ ਆਪ ਤਿਆਰ ਕਰੇ ਵੇ ਜਿਹੜੇ ਪੋਰ ਆ ਇਹ, ਇਹਨਾਂ ਦੀ ਖਾਸੀਅਤ ਇਹ ਹੈ ਵੀ ਇਹਨਾਂ ਦੇ ਵਿੱਚ ਰੇਹ ਨਹੀਂ ਜੰਮਦਾ ਗਾ ਬਿਲਕੁਲ ਵੀ, ਕਿਉਂਕਿ ਦੂਜੇ ਆਪਣਾ ਰੇਹ ਦੇ ਨਾਲ ਗਲ ਜਾਂਦੇ ਹੈਗੇ ਅਤੇ ਟੁੱਟ ਜਾਂਦੇ ਹੈਗੇ, ਇਹਦੇ ਵਿੱਚ ਰੇਹ ਨਹੀਂ ਜੰਮਦਾ ਗਾ ਅਤੇ ਬਿਲਕੁਲ ਵਧੀਆ ਰਹਿੰਦੇ। ਅਤੇ ਜਿਹੜੀਆਂ ਡੈਕਸਾਂ ਨੇਗੀਆਂ ਆਪਣੀਆਂ, ਇਹ ਸਟੀਲ ਦੀਆਂ ਨੇਗੀਆਂ। ਇਹ ਸਟੀਲ ਦੀਆਂ ਨੇਗੀਆਂ। ਦੂਜੀ ਗੱਲ ਇਹ ਇਹਦੇ ਵਿੱਚ ਇੱਕ ਹੋਰ ਆ, ਕਈ ਸੁਪਰ ਸੀਡਰਾਂ ਦੇ ਸੌਕਰ ਵੀ ਲੱਗੇ ਹੋਏ ਹੁੰਦੇ ਇੱਥੇ ਦੂਜੇ, ਪਰ ਕੰਪਨੀ ਨੇ ਬਹੁਤ ਗਾਹਾਂ ਜਾ ਕੇ ਸੋਚਿਆ ਗਾ ਅਤੇ ਬਹੁਤ ਹੀ ਵਧੀਆ ਮੈਂ ਕਹਿਣਾ ਸੋਚਿਆ ਇਹ। ਇਹਦੇ ਵਿੱਚ ਕੀ ਆ ਕਿਸਾਨ ਵੀਰੋ, ਕਈ ਆਪਣੇ ਗਿੱਲੇ ਵਾਹਣ ਹੁੰਦੇ ਆ ਜਿੱਥੇ, ਉੱਥੇ ਗਿੱਲੇ ਵਾਹਣਾਂ ਦੇ ਵਿੱਚ ਓਰਾ ਨਾ, ਊਂ ਤਾਂ ਵੈਸੇ ਇਹਦਾ ਵਿੱਚ ਓਰਿਆਂ ਵਾਸਤੇ ਗਰੂਫ ਛੱਡਿਆ ਹੋਇਆ ਗਾ, ਦੇਖੋ ਇਹ ਛੱਡਿਆ ਹੋਇਆ ਗਰੂਫ ਵੀ ਓਰੇ ਆਪਸ ਵਿੱਚ ਦੀ ਭੀੜੇ ਨਾ ਹੋਣ, ਵੀ ਬੰਦ ਨਾ ਹੋਣ। ਜਿਹੜੀ ਆਹ ਚੀਜ਼ ਹੈਗੀ ਇਹਨੂੰ ਉੱਚਾ ਨੀਵਾਂ, ਜੇ ਹੁਣ ਗਿੱਲਾ ਹੈਗਾ ਵਾਹਣ, ਗਿੱਲੇ ਵਾਹਣ ਦੇ ਵਿੱਚ ਆਪਾਂ ਨੂੰ ਇੱਥੇ ਦਾਬ ਦੀ ਘੱਟ ਲੋੜ ਆ ਗਈ। ਜਦੋਂ ਦਾਬ ਦੀ ਘੱਟ ਲੋੜ ਆ ਇਹਦੇ ਵਿੱਚ, ਤਾਂ ਆਪਾਂ ਇਹਨੂੰ ਹੈਂਡਲ ਨੂੰ ਤਾਹਾਂ ਚੱਕ ਸਕਦੇ ਹਾਂ। ਐਂ ਆਹ ਦੇਖ, ਆਪਾਂ ਹੈਂਡਲ ਤਾਹਾਂ ਚੱਕੀ ਜਾਂਦੇ ਹਾਂ, ਕੋਈ ਪ੍ਰੋਬਲਮ ਨਹੀਂ ਆ ਰਹੀ।
ਇਹਦੇ ਨਾਲ ਕੀ ਹੁੰਦਾ ਕਿਸਾਨ ਵੀਰੋ, ਜਿਹੜੀ ਮੰਨ ਕੇ ਚੱਲੋ ਵੀ ਗਿੱਲੇ ਥਾਂ ਦੇ ਵਿੱਚ ਆਪਣਾ ਜਿਹੜਾ ਬੀਜ ਆ ਉਹ ਖਰਾਬ ਨਹੀਂ ਜਾਂਦਾ ਗਾ, ਤਾਂ ਕਰਕੇ। ਤੇ ਆਹ ਜਿਹੜਾ ਬਹੁਤ ਹੈਵੀ ਸਪਰਿੰਗ ਵਾਲਾ ਸੌਕਰ ਦਿੱਤਾ ਹੋਇਆ ਗਾ ਕਿ ਇਹਦੀ ਦਾਬ ਦੇ ਨਾਲ ਉਹ ਨਾ ਹੋ ਜੇ। ਜੇ ਹੁਣ ਇੱਥੇ ਇਕੱਲਾ ਸੌਕਰ ਲੱਗਿਆ ਹੋਵੇ ਤਾਂ ਉਹਦੇ ਨਾਲ ਕੀ ਹੈ, ਦਾਬ ਉਹਨੇ ਗਿੱਲੇ 'ਚ ਵੀ ਉਨੀ ਦੇਈ ਜਾਣੀ ਹੈਗੀ ਤੇ ਸੁੱਕੇ 'ਚ ਵੀ ਉਹੀ ਦੇਈ ਜਾਣੀ ਹੈਗੀ। ਤੇ ਇਹ ਐਡਜਸਟੇਬਲ ਹੁੰਦਾ ਉੱਪਰ ਨੀਚੇ, ਕਿਉਂਕਿ ਆਹ ਜਿਹੜਾ ਨਟ ਹੈਗਾ ਇਹ ਸਿਰਫ ਆਪਾਂ ਬੀਜਣ ਵੇਲੇ ਆਹ ਨਟ ਖੋਲ੍ਹਣਾ ਹੁੰਦਾ ਗਾ, ਆਹ 17 ਨੰਬਰ ਦਾ ਜਿਹੜਾ ਨਟ ਆ, ਕਿਉਂਕਿ ਇੱਥੇ ਆਪਾਂ ਨੂੰ ਥੱਲੇ ਇਹਦੇ ਹੁਣ ਆਪਾਂ ਸਟੈਂਡ 'ਤੇ ਜਦੋਂ ਲਾਉਣਾ ਗਾ, ਆਹ ਇੰਨੀ ਇਹਦੇ ਵਿੱਚ ਚੱਲ ਦਿੱਤੀ ਵੀ ਹੈਗੀ ਆ, ਘੱਟੋ ਘੱਟ 2 ਇੰਚ ਦੀ ਚੱਲ ਆ, ਇਹ ਮਗਰ ਮੂਹਰੇ ਹੁੰਦਾ ਰਹਿੰਦਾ ਇੱਥੋਂ ਆਹ ਚੱਲ ਤੋਂ। ਤੇ ਇਹ ਤੋਂ ਬਿਨਾਂ ਜੋ ਆਪਾਂ ਡੂੰਘਾਈ ਲੈਣੀ ਹੈਗੀ ਮਸ਼ੀਨ ਬੀਜਣ ਦੀ, ਆਹ ਜਿਹੜੇ ਨਟ ਆ ਗਏ ਇੱਧਰਲੇ ਪਾਸੇ, ਆਹ ਜਿਹੜੇ ਨਟ ਆ ਗਏ, ਇਹਨਾਂ ਨਾਲ ਆਪਾਂ ਆਹ ਜਿਹੜੀਆਂ ਤਵੀਆਂ ਨੇਗੀਆਂ ਇਹਨਾਂ ਨੂੰ ਉੱਚੀਆਂ ਨੀਵੀਆਂ ਆਪਣੇ ਏਰੀਏ ਦੇ ਹਿਸਾਬ ਨਾਲ, ਡਾਕਰ ਹੋਣ ਜਾਂ ਜ਼ਿਆਦਾ ਡਾਕਰ ਦੇ ਹਿਸਾਬ ਨਾਲ ਜਾਂ ਮੀਡੀਅਮ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਆਪਾਂ ਇਹਨਾਂ ਨੂੰ ਐਡਜਸਟੇਬਲ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਜੋ ਆਪਣਾ ਦਾਣੇ ਵਧਾਉਣ ਘਟਾਉਣ ਵਾਸਤੇ ਲਾਇਆ ਵਾ, ਜਾਂ ਕਈਆਂ ਦੇ ਇੱਥੇ ਕਿੱਲੀ ਜਿਹੀ ਲੱਗੀ ਹੁੰਦੀ, ਨਹੀਂ, ਇਹ ਬਹੁਤ ਵਧੀਆ ਚੀਜ਼ ਲੱਗੀ ਵੀ ਹੈਗੀ। ਆਪਣਾ ਕਿਵੇਂ ਵੀ ਮਰਜ਼ੀ ਆਪਾਂ ਤੁਰੇ ਜਾਂਦੇ, ਆਪਾਂ ਕਿਵੇਂ ਮਰਜ਼ੀ ਘਟਾਈ ਵਧਾਈ ਜਾਓ, ਐਂ ਉਂਗਲ ਨਾਲ ਹੀ ਘੁੱਕਦਾ ਬਸ। ਲੈ ਵੀ ਕਿਸੇ ਲੋਟ ਜ਼ਿਮੀਂਦਾਰ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਬੀਜ ਬਹੁਤ ਮਹਿੰਗੇ ਹੈਗੇ। ਤੇ ਇਹ ਤੋਂ ਇਲਾਵਾ ਵੀ ਜੋ ਆਪਣੀ ਬੀਜਾਂ ਵਾਲੀ ਸੂਈ ਹੈਗੀ, ਇਹ ਬਹੁਤ ਵਧੀਆ ਕਟਿੰਗ ਦੇ ਵਿੱਚ ਆ, ਬਹੁਤ ਵਧੀਆ ਗੀ, ਤੇ ਪੈਂਟਾਂ ਦੇ ਵਿੱਚ ਵੀ ਨਹੀਂ ਫਰਕ ਪਾਉਂਦੀ ਇਹ। ਜਿੱਥੇ ਆਪਾਂ ਨੂੰ ਕਰਤੀ ਕੇਰਾਂ ਆਪਾਂ ਦੇਖ ਲਿਆ ਵੀ ਆਪਣਾ ਬੀਜ ਦੀ ਜਿਹੜੀ ਮਾਤਰਾ ਉਹ ਮੋਟੀ ਆ ਥੋੜ੍ਹੀ ਜਿਹੀ ਕਿ ਬਰੀਕ ਆ, ਉਸ ਹਿਸਾਬ ਨਾਲ ਸੈਟਿੰਗ ਕਰ ਲਓ, ਉਹ ਆਹ ਆਪਣੇ ਕਿੱਲੋਆਂ ਦੇ ਹਿਸਾਬ ਨਾਲ ਵੀ ਪਾਊਗੀ ਤੇ ਰੇਹ ਵੀ ਪਾਊਗੀ। ਤੇ ਜੋ ਆਪਣੇ ਇਹ ਲੱਗੇ ਵੇ ਆਗੇ ਪੋਰ ਆ ਗਏ ਤੇ ਪਿਸਤੌਲ ਆ ਗਏ, ਹੈਵੀ ਕੁਆਲਿਟੀ ਹੈਗੀ ਰਾਣੀ ਦੀ। ਤੇ ਇਹਨਾਂ ਨੂੰ ਕਿਵੇਂ ਮਰਜ਼ੀ ਆ ਉਹ ਉਵੇਂ ਇਹ ਕਦੇ ਵੀ ਖਰਾਬ ਨਹੀਂ ਹੁੰਦੇਗੇ, ਨਾ ਇਹਨਾਂ ਦੇ ਵਿੱਚ ਜਰ ਪਵੇ, ਕਿਉਂਕਿ ਇਹਦੇ ਵਿੱਚ ਆਹ ਪਿੱਤਲ ਦਾ ਲੱਗਿਆ ਹੋਇਆ ਹੈਗਾ। ਤੇ ਵੱਡੀ ਗੱਲ ਹੁੰਦੀ ਹੈ ਕਿ ਜਿਹੜਾ ਆਪਾਂ ਕਹਿੰਦੇ ਹੁੰਦੇ ਹੈਗੇ ਹਰੇਕ ਚੀਜ਼ ਦੀ ਮਾਂ ਗਿਆ, ਜਿਹਦੇ ਸਿਰ 'ਤੇ ਚੱਲਣਾ ਗਾ ਰੂਟਾਵੇਟਰ ਜਾਂ ਸੁਪਰ ਸੀਡਰ ਨੇ, ਉਹ ਹੁੰਦਾ ਭਾਈ ਸਾਹਿਬ ਜੀ ਗੇਅਰ।
ਕਿਉਂਕਿ ਸਾਰਾ ਜ਼ੋਰ ਹੀ, ਸਾਰੀ ਮਸ਼ੀਨਰੀ ਦਾ ਜ਼ੋਰ ਆ ਜਿਹੜਾ ਉਹ ਗੇਅਰ ਨੇ ਝੱਲਣਾ ਗਾ। ਸਿਆਣੇ ਕਹਿੰਦੇ ਹੁੰਦੇ ਆ ਕਿ ਇਹ ਜੜ ਤਕੜੀ ਹੋਣੀ ਜ਼ਰੂਰੀ ਆ। ਇੱਕ ਤਾਂ ਗੇਅਰ ਦੀ ਕੁਆਲਿਟੀ ਤੇ ਗੇਅਰ ਨੂੰ ਜਿਹੜਾ ਬੰਨਿਆ ਵਿਆ, ਆਮ ਕੀ ਹੁੰਦਾ ਪਾਈਪਾਂ ਦੇ ਵਿੱਚ ਜਿਹੜੀਆਂ ਸਾਈਡਾਂ ਵਾਲੀਆਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਗੇਅਰ ਬੰਨਿਆ ਹੋਇਆ ਹੁੰਦਾ ਗਾ। ਪਰ ਕੰਪਨੀ ਨੇ ਆਪਦੇ ਕਿਤੇ ਵੀ ਕਿਸਾਨ ਨਾਲ ਸਮਝੌਤਾ ਨਹੀਂ ਕੀਤਾ ਗਾ ਵੀ ਆਪਾਂ 2 ਰੁਪਈਏ ਬਚਾਈਏ, ਵੀ ਕਿਸਾਨ ਨੂੰ ਕਿਸਾਨ ਤੋਂ ਲੈਂਦੇ ਹੋਈਏ। ਪਰ ਨਹੀਂ, ਕੰਪਨੀ ਨੇ ਕੀ ਕੀਤਾ, ਆਹ ਦੇਖ ਇੱਧਰਲੇ ਪਾਸੇ ਵੀ ਪੈਰ ਬਣਾ ਕੇ ਸਮਾਰ ਕੇ ਪੂਰੇ ਹੈਵੀ 5 mm ਦੀ ਪਲੇਟ ਦੇ ਵਿੱਚੋਂ ਥੱਲੇ ਬਾਡੀ ਨਾਲ ਲਾ ਕੇ, ਬੇਸ਼ੱਕ ਆ ਸੀ ਨਟਾਂ ਦੇ ਵਿੱਚ ਤਾਂ ਵੀ ਵੱਜਿਆ ਹੋਇਆ ਗਾ ਪਾਈਪਾਂ ਦੇ ਵਿੱਚ, ਉਹ ਅਲੱਗ ਗੱਲ ਆ ਗਈ। ਪਰ ਵੱਡਾ ਗੇਅਰ ਆਪਦਾ ਤਿਆਰ ਕਰਦੀ ਆ ਕੰਪਨੀ, ਢਲਾਈ ਆਪਦੀ ਆ ਕੰਪਨੀ ਦੀ। ਆਮ ਕੀ ਹੁੰਦਾ ਗਾ ਨਾ, ਜਿਹੜੀ ਸਾਫਟਾਂ ਹੁੰਦੀਆਂ ਨੇਗੀਆਂ ਆਮ ਜਿਹੜੇ ਸੁਪਰ ਸੀਡਰ ਹੁੰਦੇ ਆ ਉਹਨਾਂ ਦੇ 6 ਦੰਦਿਆਂ ਵਾਲੀ ਹੁੰਦੀ ਆ ਜਿਹੜੀ ਆਹ ਸਾਫਟ ਹੁੰਦੀ ਆ। ਇਹਦੇ ਬਹੁਤ ਮੋਟੀ ਹੈਗੀ, 10 ਦੰਦਿਆਂ ਵਾਲੀ ਆ, ਜੋ ਤੂੜੀ ਵਾਲੀ ਕਿਰਪਾਨ ਦੇ ਗੇਅਰ ਦੇ ਹੁੰਦੀ ਆ ਇਹ ਸਾਫਟ। ਇੱਥੋਂ ਪਤਾ ਲੱਗਦਾ ਹੈਗਾ ਵੀ ਕੁਆਲਿਟੀ ਦੇ ਰਹੀ ਆ ਕੰਪਨੀ। ਤੇ ਜਿਹੜੀ ਹਿੱਚ ਹੈਗੀ, ਆਮ ਕੀ ਹੁੰਦਾ ਵਾਈਬ੍ਰੇਸ਼ਨ ਕਰਨ ਲੱਗ ਜਾਂਦੀ ਹੈ ਹਿੱਚ ਜਿਹੜੀ ਨਰਮ ਹੁੰਦੀ ਹੈਗੀ, ਇਹਦੇ ਅੰਦਰਲੇ ਪਾਸੇ ਵੀ ਆਹ ਸਪੋਰਟ ਲੱਗੀ ਵੀ ਹੈਗੀ 5 mm ਦੀ ਬਣਾ ਕੇ। ਇਸ ਕਰਕੇ ਜੋ ਸਾਡਾ ਇਹ ਸੁਪਰ ਸੀਡਰ ਹੈਗਾ ਦਸ਼ਮੇਸ਼ ਦਾ, ਤੇ ਜੋ ਇਹਦੇ ਬਲੇਡ ਆ ਗਏ BTX ਦੇ ਇਸ ਵਕਤ ਪਾਏ ਵੇ ਹੈਗੇ, ਜੋ ਵਾਰਨ ਸਟੀਲ ਆ, 9 mm ਦੀ ਮੋਟਾਈ ਹੈ ਇਹਨਾਂ ਦੀ, ਤੇ ਹੈਵੀ ਡਿਊਟੀ ਜਿਹੜੀ ਉਹ ਮੋਟੀ ਪਾਈਪ ਲੱਗੀ ਵੀ ਹੈਗੀ 60 ਪਲੇਟਾਂ 'ਚ ਆ। ਤੇ 60 ਪਲੇਟਾਂ 'ਚ ਆ, ਮਕੈਨੀਕਲ ਦੋਹੇ ਪਾਸੇ ਦੇ ਜਿਹੜੀਆਂ ਸੀਲਾਂ ਨੇਗੀਆਂ। ਤੇ ਵੱਡੀ ਗੱਲ ਉਹ ਹੈਗੀ ਜਿਹੜੀ ਆਪਾਂ ਕਹਿ ਦਿੰਦੇ ਹੈਗੇ ਇੱਧਰਲੇ ਪਾਸੇ ਵੀ ਜਿਵੇਂ ਗੇਅਰ ਵਾਲੇ ਪਾਸੇ ਤੇਲ ਹੋਣੀ ਆ, ਇਹਦੇ ਦੂਸਰੇ ਪਾਸੇ ਵੀ ਆਪਣੇ ਦੇ ਤੇਲ ਆਉਂਦਾ, ਇੱਧਰਲੀ ਸਾਈਡ 'ਤੇ ਵੀ ਆਹ ਜਗ੍ਹਾ 'ਤੇ ਤੇਲ ਹੁੰਦਾ ਗਾ। ਤੇ ਕੰਪਲੀਟ 0% ਆ ਕਿਸਾਨ ਵੀਰੋ, ਜੋ ਵੀ ਕਿਸੇ ਮੇਰੇ ਵੀਰ ਨੇ ਸਾਡੇ ਉਹ ਕਰਨਾ ਗਾ, ਲੈਣਾ ਗਾ, ਤੇ ਆਹ ਸਾਡਾ ਗੇਅਰ ਦਾ ਬਾਇਓਡਾਟਾ ਗਾ, ਤੇ 13 ਟਾਇਰਾਂ ਦੇ ਵਿੱਚ, ਤੇ ਆਹ ਸਾਡਾ ਜਿਹੜਾ 14ਵਾਂ ਗਾ, ਇਹ ਸਾਈਡ ਤੇ ਆ ਗਿਆ, ਇਹ ਟੈਂਟ 'ਚ ਨਹੀਂ ਆਉਂਦਾ ਗਾ। ਜੇ ਕਿਸੇ ਵੀ ਵੀਰ ਨੂੰ ਜਿਹਦੀ subsidy ਨਿਕਲੀ ਵੀ ਹੈਗੀ, ਉਹਦੇ ਉੱਤੇ ਇੱਕ ਸਹੂਲਤ ਅਸੀਂ ਹੋਰ ਵੀ ਦੇਤੀ। ਕੀ ਦੇਤੀ? ਜੋ ਬਜਾਜ ਫਾਈਨੈਂਸ ਵਾਲੇ ਆ, ਉਹ ਤੁਹਾਨੂੰ ਜਿੰਨਾ ਤੁਹਾਨੂੰ ਘੱਟੋ ਘੱਟ 20% ਭਰ ਕੇ ਤੁਹਾਡਾ ਲੋਨ ਐਨੀ ਟਾਈਮ ਕਰ ਦੇਣਗੇ। ਸਿਰਫ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਆਧਾਰ ਕਾਰਡ ਤੇ ਪੈਨ ਕਾਰਡ ਸਾਨੂੰ ਭੇਜਣਾ ਗਾ ਤੇ ਤੁਹਾਡਾ ਲੋਨ ਹੋ ਜਾਊ। ਇਹ ਵੱਡੀ ਸਹੂਲਤ ਆ ਗਈ, ਕਿਉਂਕਿ ਕਈ ਕਿਸਾਨ ਵੀਰਾਂ ਨੂੰ ਲੋੜ ਹੁੰਦੀ ਹੈਗੀ। ਅਸੀਂ ਬਜਾਜ ਫਾਈਨੈਂਸ ਤੋਂ ਉਹਦੀ ਕਰਵਾ ਕੇ ਦਿੰਦੇ ਹੈਗੇ। ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਸਾਡੀ ਨੂੰ ਲੋੜ ਆ ਗਈ ਸੁਪਰ ਸੀਡਰ ਦੀ, ਜਿਨ੍ਹਾਂ ਦੀ subsidy ਨਿਕਲੀ ਵੀ ਆ, ਉਹ ਸਾਡੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਨ ਤੇ ਸਾਡੀ ਕੁਆਲਿਟੀ ਚੈੱਕ ਕਰਨ, ਤੇ ਕੁਆਲਿਟੀ ਤੋਂ ਬਾਅਦ ਅਸੀਂ ਉਹਨਾਂ ਨੂੰ ਇਹ ਲਾਂਭਾ ਨਹੀਂ ਆਉਣ ਦੇਵਾਂਗੇ ਵੀ ਯਾਰ ਤੁਹਾਡੀ ਕੁਆਲਿਟੀ ਫੇਲ ਆ, ਕਿਉਂਕਿ ਅਸੀਂ ਆਏ ਸਾਲ ਵੱਧ ਤੋਂ ਵੱਧ ਜਿਹੜੇ ਸੁਪਰ ਸੀਡਰ ਵੇਚਦੇ ਆ, ਕਿਸੇ ਮਗਰ ਵੀ ਨਹੀਂ ਅੱਜ ਤੱਕ ਗਏ। ਤੇ ਗੇੜਾ ਅਸੀਂ ਹਰੇਕ ਸੁਪਰ ਸੀਡਰ ਤੇ ਸਾਡੇ ਮਕੈਨਿਕ ਆ ਜਿਹੜੇ ਕੰਪਨੀ ਵੱਲੋਂ ਆਉਂਦੀ ਆ ਗੱਡੀ, ਉਹਨੇ ਮਾਰ ਕੇ ਆਉਣਾ ਗਾ। ਕਈ ਜ਼ਿਮੀਂਦਾਰ ਇਹੋ ਜਿਹੇ ਵੀ ਦੇਖਿਆ ਪਿਛਲੇ ਸਾਲ ਜਿਨ੍ਹਾਂ ਨੇ ਖੜਾਇਆ ਵੀ ਨਹੀਂ ਵੀ ਸਾਡਾ ਚੱਲੀ ਜਾਂਦਾ, ਕਿਉਂਕਿ ਸਾਨੂੰ ਇਹ ਹੁੰਦਾ ਗਾ ਵੀ ਕੇਰਾਂ ਸਾਡੀ ਚੀਜ਼ ਆ, ਸਾਨੂੰ ਉਹਦੇ ਤੇ ਜਾਣਾ, ਕਿਉਂਕਿ ਅਸੀਂ ਪੈਸੇ ਲੈਤੇ ਆ, ਮੂੰਹੋਂ ਮੰਗਵੇਂ ਪੈਸੇ ਲੈਤੇ ਆ ਤੇ ਜਾਂਦੇ ਆ ਅਸੀਂ। ਇਸ ਕਰਕੇ ਕਿਸਾਨ ਵੀਰੋ ਜ਼ਰੂਰ ਆਇਓ। ਹੋਰ ਬਥੇਰੀਆਂ ਕੰਪਨੀਆਂ ਵੀ ਫਿਰਦੀਆਂ ਨੇ, ਪਰ ਜੋ ਸਾਡਾ ਇਹ ਦਸ਼ਮੇਸ਼ ਸੁਪਰ ਸੀਡਰ ਮਲੇਰਕੋਟਲਾ ਨੰਬਰ 1 ਕੁਆਲਿਟੀ ਹੈਗੀ, ਵਰਲਡ ਦੀ ਨੰਬਰ 1 ਕੁਆਲਿਟੀ ਦੇ ਵਿੱਚ ਆਉਂਦਾ ਗਾ। ਤੇ ਇਹਦੇ ਉੱਤੇ ਆਪਾਂ ਫਾਈਨੈਂਸ ਕਰ ਦਿਆਂਗੇ ਜਿਹੜਾ ਬਜਾਜ ਫਾਈਨੈਂਸ। ਸਾਰੇ ਕਿਸਾਨ ਵੀਰਾਂ ਦਾ ਸਾਡੇ YouTube channel ਕਰਾਮਾਤੀ ਜੱਟ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰੇ ਵੀਰਾਂ ਦਾ ਧੰਨਵਾਦ ਤੇ ਬੈਲ ਵਾਲੇ ਘੰਟੀ ਜੀ ਜ਼ਰੂਰ ਨੱਪੋ।